ਸੁਖਬੀਰ ਸਿੰਘ ਅਕਾਲੀ ਸਿਆਸਤ ਦੀ ਸ਼ਾਨ, ਮਿਠਾਸ, ਦਬਾਅ, ਉਹਦੀ ਮਹਿਮਾ ਉਹ ਘਟਾਉਂਦਾ ਘਟਾਉਂਦਾ ਜਿਹੜਾ ਡਵਾਰਫ ਹੁੰਦਾ, ਡਵਾਰਫ ਤਾਂ ਢਾਈ ਤਿੰਨ ਫੁੱਟ ਦਾ ਹੁੰਦਾ, ਇਹਨੇ ਅਕਾਲੀ ਸਿਆਸਤ ਦਾ ਕੱਦ ਹੀ ਦਸ ਉਂਗਲਾਂ ਰਹਿਣ ਦਿੱਤਾ, ਬਾਕੀ ਸਭ ਉਡਾ ਦਿੱਤਾ। ਇਹਦੇ ਵਿੱਚ ਫਿਰ ਬਗਾਵਤ ਚ ਫਿਰ ਉਹਦੀ ਨਕ- ਨਾਕਾਮੀ, ਉਹਦਾ ਅਸਫਲ ਹੋਣਾ, ਉਹਦੀ ਦੂ- ਦੂਰ ਦਰੇਡੀ ਸੋਚ ਨਾ ਹੋਣਾ, ਉਹ ਸਿੱਖੀ ਦੇ ਮਿਆ- ਮਿਆਰ, ਸਿੱਖ ਇਤਿਹਾਸ ਤੇ ਸਿੱਖ ਪਰੰਪਰਾ ਵਿੱਚ ਉਹਦਾ ਜ਼ੀਰੋ ਨੰਬਰ ਹੋ ਜਾਣਾ ਸੁਖਬੀਰ ਬਾਦਲ ਦਾ, ਤੇ ਅਕਾਲੀ ਦਲ ਦਾ ਦੋ ਸੀਟਾਂ ਤੇ ਰਹਿ ਜਾਣਾ। ਉਦੋਂ ਮਗਰੋਂ ਕੁਦਰਤੀ ਹੈ, ਜਦੋਂ ਕੋਈ ਇੱਕ ਇੱਕ ਮੁਨੀਮ, ਇੱਕ ਮੈਨੇਜਰ ਕਿਸੇ ਕੰਪਨੀ ਦਾ ਫੇਲ ਹੋ ਜੇ ਤਾਂ ਕੰਪਨੀ ਕਹਿੰਦੀ ਕੰਪਨੀ ਦਾ ਰੱਖੋ, ਨਵਾਂ ਮੈਨੇਜਰ ਲੈ ਆਓ। ਇਸ ਲਈ ਅਕਾਲੀ ਦਲ ਜਿਹੜਾ ਉਹ ਸਿੱਖਾਂ ਦੇ ਮਨ ਮੰਦਰ ਵਿੱਚੋਂ, ਅਕਾਲੀਆਂ ਦੇ ਆਤਮਾ ਚੋਂ ਉੱਭਰੀ ਹੋਈ ਇੱਕ ਆਵਾਜ਼, ਇੱਕ ਭਾਵਨਾ, ਇੱਕ ਉਮੀਦ, ਇੱਕ ਲੋੜ, ਉਹਦੇ ਉੱਤੇ ਜਿਹੜੀ ਹਾਲਾਤ ਪੈਦਾ ਹੋ ਗਏ, ਉਹਦੇ ਵਿੱਚੋਂ ਗਿਆਨੀ ਹਰਪ੍ਰੀਤ ਸਿੰਘ ਪ੍ਰਧਾਨ ਬਣ ਗਏ। ਪ੍ਰਕਾਸ਼ ਸੁਖਬੀਰ ਸਿੰਘ ਬਾਦਲ ਵਾਲਾ ਅਕਾਲੀ ਦਲ, लोगों ने कह दिया आ गया असली अकाली दल। जब असली अकाली दल उनको मान लिया तो वो तो नकली हो गया। Giani Harpreet Singh, जथेदार हरप्रीत सिंह, वो अध्यक्ष बने ਇਸ ਲਈ ਹੈ ਕਿ ਸੁਖਬੀਰ ਨੇ ਇਹ ਹਾਲਾਤ ਪੈਦਾ ਕਰਤੇ, ਫਿਰ ਉਹ ਅਧਿਅਕਸ਼ ਬਣ ਗਏ। ਵਰਨਾ ਬਾਦਲ ਪਰਿਵਾਰ, ਸੁਖਬੀਰ ਸਿੰਘ ਬਾਦਲ ਨੂੰ ਕੋਈ ਚੈਲੰਜ ਨਹੀਂ ਸੀ। ਉਹਨੇ ਜਿਵੇਂ ਬੱਚੇ ਦੀਪਾਵਲੀ ਦੇ ਦਿਨ ਐਸੇ ਫੁੱਲ ਝੜੀ खींचते हैं, छोटा पटाखा चलाते हैं या ऊपर को आतिशबाजी छोड़ते हैं, वो अकाली सियासत को बच्चों का खेल बना ਕੇ ਰੱਖ ਦਿਆ ਸੁਖਬੀਰ ਸਿੰਘ ਨੇ। ਉਹਦੇ ਵਿੱਚ ਗੁਰੂ ਨਾਨਕ ਦੇਵ ਸਾਹਿਬ ਤੋਂ ਲੈ ਕੇ ਅੱਜ ਤੱਕ ਗੁਰੂ ਗੋਬਿੰਦ ਸਿੰਘ ਦੀ ਹਿਸਟਰੀ, ਗੁਰੂ ਅਰਜਨ ਦੇਵ ਮਹਾਰਾਜ ਤਤੀਆਂ ਤਵੀਆਂ ਤੇ ਬਹਿਣਾ, ਸਾਹਿਬਜ਼ਾਦੇ ਦੀਵਾਰਾਂ ਵਿੱਚ ਚਿਣੇ ਜਾਣੇ, ਚਮਕੌਰ ਦੀ ਗੜ੍ਹੀ ਹੋਣੀ, ਹਰੀ ਸਿੰਘ ਨਲੂਏ ਦਾ ਅਫਗਾਨਿਸਤਾਨ ਫਤਿਹ ਕਰਨਾ ਔਰ ਮਹਾਰਾਜਾ ਰਣਜੀਤ ਸਿੰਘ ਦਾ ਰਾਜ, ਉਹ ਜੋ ਦੁਨੀਆ ਦੇ ਇੱਕ ਸੌ ਸੱਤ ਮੁਲਕਾਂ 'ਚ ਸਿੱਖ ਬੈਠੇ ਹੈ, ਜਿਹੜੇ ਉੱਥੇ ਐਡੇ ਐਡੇ ਤਾਹਾਂ ਅਸਮਾਨ ਤੱਕ ਚਲੇ ਗਏ। ਤੇ ਸੁਖਬੀਰ ਸਿੰਘ ਅਕਾਲੀ ਸਿਆਸਤ ਦੀ ਸ਼ਾਨ, ਮਿਠਾਸ, ਦਬਾਅ, ਉਹਦੀ ਮਹਿਮਾ ਉਹ ਘਟਾਉਂਦਾ ਘਟਾਉਂਦਾ ਜਿਹੜਾ ਡਵਾਰਫ ਹੁੰਦਾ, ਡਵਾਰਫ ਤਾਂ ਢਾਈ ਤਿੰਨ ਫੁੱਟ ਦਾ ਹੁੰਦਾ, ਇਹਨੇ ਅਕਾਲੀ ਸਿਆਸਤ ਦਾ ਕੱਦ ਹੀ ਦਸ ਉਂਗਲਾਂ ਰਹਿਣ ਦਿੱਤਾ, ਬਾਕੀ ਸਭ ਉਡਾ ਦਿੱਤਾ। ਇਹਦੇ ਵਿੱਚ ਫਿਰ ਬਗਾਵਤ ਚ ਫਿਰ ਉਹਦੀ ਨਕ- ਨਾਕਾਮੀ, ਉਹਦਾ ਅਸਫਲ ਹੋਣਾ, ਉਹਦੀ ਦੂਰ ਦਰੇਡੀ ਸੋਚ ਨਾ ਹੋਣਾ, ਉਹ ਸਿੱਖੀ ਦੇ ਮਿਆਰ, ਸਿੱਖ ਇਤਿਹਾਸ ਤੇ ਸਿੱਖ ਪਰੰਪਰਾ ਵਿੱਚ ਉਹਦਾ ਜ਼ੀਰੋ ਨੰਬਰ ਹੋ ਜਾਣਾ ਸੁਖਬੀਰ ਬਾਦਲ ਦਾ, ਤੇ ਅਕਾਲੀ ਦਲ ਦਾ ਦੋ ਸੀਟਾਂ ਤੇ ਰਹਿ ਜਾਣਾ। ਉਦੋਂ ਮਗਰੋਂ ਕੁਦਰਤੀ ਹੈ, ਜਦੋਂ ਕੋਈ ਇੱਕ ਇੱਕ ਮੁਨੀਮ, ਇੱਕ ਮੈਨੇਜਰ ਕਿਸੇ ਕੰਪਨੀ ਦਾ ਫੇਲ ਹੋ ਜੇ ਤਾਂ ਕੰਪਨੀ ਕਹਿੰਦੀ ਕੰਪਨੀ ਦਾ ਰੱਖੋ, ਨਵਾਂ ਮੈਨੇਜਰ ਲੈ ਆਓ। ਇਸ ਲਈ ਅਕਾਲੀ ਦਲ ਜਿਹੜਾ ਉਹ ਸਿੱਖਾਂ ਦੇ ਮਨ ਮੰਦਰ ਵਿੱਚੋਂ, ਅਕਾਲੀਆਂ ਦੇ ਆਤਮਾ ਚੋਂ ਉੱਭਰੀ ਹੋਈ ਇੱਕ ਆਵਾਜ਼, ਇੱਕ ਭਾਵਨਾ, ਇੱਕ ਉਮੀਦ, ਇੱਕ ਲੋੜ, ਉਹਦੇ ਉੱਤੇ ਜਿਹੜੀ ਹਾਲਾਤ ਪੈਦਾ ਹੋ ਗਏ, ਉਹਦੇ ਵਿੱਚੋਂ ਗਿਆਨੀ ਹਰਪ੍ਰੀਤ ਸਿੰਘ ਪ੍ਰਧਾਨ ਬਣ ਗਏ। ਔਰ ਉਹ ਇਕੱਲੇ ਪ੍ਰਧਾਨ ਨਹੀਂ ਬਣੇ, ਇਹ ਜਿਹੜਾ ਇਹ ਅਕਾਲੀ ਦਲ ਨਵਾਂ ਹੈ, ਜਿਹਦੇ ਹੁਣ ਗਿਆਨੀ ਹਰਪ੍ਰੀਤ ਸਿੰਘ ਪ੍ਰਧਾਨ ਹੈ, ਇਹਦੇ ਸਾਰੇ ਲੀਡਰਾਂ ਨੇ, ਇਆਲੀ ਸਾਹਿਬ ਤੇ ਹੋਰ ਸਾਰੇ ਲੀਡਰਾਂ ਨੇ ਰਲ ਕੇ ਜਿਹੜਾ ਫੈਸਲੇ ਕੀਤਾ, ਬੜਾ ਸਿਆਣਾ ਕੀਤਾ। ਉਹ ਇਹ ਹੈ ਵੀ ਇਹਨਾਂ ਨੇ ਇੱਕ ਧਾਰਮਿਕ ਵਿੰਗ ਜਿਹੜਾ, ਸੁਖਬੀਰ ਤਾਂ ਧਾਰਮਿਕ ਸ਼ਬਦ ਕੋਲੇ ਨਹੀਂ ਸੀ ਹੋਣ ਦਿੰਦਾ, ਕਿ ਛੱਡ ਪਰੇ, ਇਹ ਕੋਈ ਗੱਲ ਹੈ, ਸਿੱਖ ਆਪੇ ਵੋਟਾਂ ਪਾਉਣਗੇ। ਉਹਨਾਂ ਨੇ ਧਾਰਮਿਕ ਸ਼ਬਦ ਵਿੱਚ ਦੁਨੀਆ ਭਰ ਵਿੱਚ ਪ੍ਰਵਾਨਿਤ ਇੱਕ ਅਤੀ ਉੱਚ ਮਹਾਨ ਹਸਤੀ ਸੰਤ ਕਰਤਾਰ ਸਿੰਘ ਜੀ ਨਾਲ ਨਾਂ ਜੁੜਿਆ, ਤੇ ਉਹਨਾਂ ਦੇ ਪਿਤਾ ਜੀ ਭਾਈ ਸਾਹਿਬ ਭਾਈ ਅਮਰੀਕ ਸਿੰਘ, ਬੀਬੀ ਸਤਵੰਤ ਕੌਰ, ਉਹਨੂੰ ਲਿਆਂਦਾ ਤੇ ਇਹ ਗੱਲ ਕਹਿੰਦੇ ਵੀ ਅਸੀਂ ਬੀਬੀ ਸਤਵੰਤ ਕੌਰ ਜੀ ਦੇ ਜਿਹੜਾ ਜ਼ੇਰੇ ਸਦਾਰਤ ਜਿਹੜਾ ਨਵਾਂ ਵਿੰਗ ਬਣਾ ਰਹੇ ਹੈ, ਉਹ ਇਸ ਲਈ ਹੈ ਕਿ ਅਕਾਲੀ ਦਲ ਇਹ ਗੱਲ ਆਪ ਵੀ ਕਰੂ, ਹੁਣ ਡਬਲ ਪ੍ਰਚਾਰ ਹੋਊਗਾ, ਇੱਕ ਅਕਾਲੀ ਦਲ ਦਾ ਪ੍ਰਧਾਨ ਪ੍ਰਚਾਰ ਕਰੂ ਸਿੱਖੀ ਦਾ, ਇੱਕ ਉਹ ਬੀਬੀ ਪ੍ਰਚਾਰ ਕਰੂਗੀ। ਯਾਨੀ ਇਹ ਨਿਰੋਲ ਸਿੱਖ ਸਿਧਾਂਤਾਂ, ਪੰਜਾਬ ਦੀ ਜ਼ਿੰਦਗੀ, ਅਕਾਲੀ ਮੂਵਮੈਂਟਾਂ, ਗਦਰੀ ਬਾਬੇ, ਤੇ ਫਿਰ ਰੇਲ ਰੇਲ ਠੱਲਣੀ ਪੰਜਾ ਸਾਹਿਬ ਨੂੰ ਜਾਣ ਤਾਂ ਵੇਲੇ ਸਿੰਘਾਂ ਨੇ ਤੇ ਕੈਦੀ ਸਿੰਘ ਨੂੰ ਲਈ ਜਾਂਦੇ ਸੀ, ਤੇ ਫਿਰ ਕਿਵੇਂ ਜੈਤੋ ਦੇ ਮੋਰਚੇ 'ਚ ਗੋਲੀਆਂ ਚੱਲੀਆਂ, ਕਿਵੇਂ ਅੰਗਰੇਜ਼ਾਂ ਨਾਲ ਯੁੱਧ ਕੀਤੇ ਤੇ ਕਿਵੇਂ ਅੰਗਰੇਜ਼ਾਂ ਨੂੰ ਥਕਾਤਾ ਦੁਨੀਆ ਦੇ, ਉਹ ਸਾਰੇ ਸਿਧਾਂਤ ਨੂੰ ਬੀਬੀ ਜਿਹੜੀ ਹੈ ਸਰਦਾਰ ਅਮਰੀਕ ਸਿੰਘ ਦੇ ਦੀ ਸੁਪੁੱਤਰੀ ਸਤਵੰਤ ਕੌਰ, ਬੀਬੀ ਸਤਵੰਤ ਕੌਰ ਜੀ, ਉਹ ਉਹਨੂੰ ਚਮਕਾਉਣਗੇ।
ਸਤਵੰਤ सर, आखिरी और नकली अकाली दल की लड़ाई जो है वो शुरू हो जाएगी।
ਨਹੀਂ, ਉਹ ਤਾਂ ਹੋ ਗਏ, ਨਕਲੀ ਅਕਾਲੀ ਦਲ ਤਾਂ ਜ਼ੀਰੋ ਹੋ ਗਿਆ। प्रकाश सुखबीर सिंह बादल वाला अकाली दल, लोगों ने कह दिया आ गया असली अकाली दल। जब असली अकाली दल उनको मान लिया तो वो तो नकली हो गया।
लेकिन लगता नहीं सर, Giani Harpreet Singh को कहीं ना कहीं बीजेपी से टैग वाले आरोप कहीं ना कहीं लगते हैं?
ਦੇਖੋ ਜੀ, ਇਹ ਕਿਆਸ ਅਰਾਈਆਂ ਹੋਤੀ ਹੈ। ਹੂੰ ਅੱਛਾ, ਇੱਕ ਇਹ ਸਾਰੀਆਂ ਕਿਆਸ ਅਰਾਈਆਂ, ਅੰਦਾਜ਼ੇ ਹੈ, ਇਹ ਆਪੋ ਆਪਣੇ ਸੋਚ ਮੁਤਾਬਕ ਕੀਤੀਆਂ ਹੋਈਆਂ ਗੱਲਾਂ ਬਾਤਾਂ ਹੈ। Giani Harpreet Singh, ਇੱਕ ਗੱਲ ਸਾਫ਼ ਹੈ ਕਿ ਉਹ ਸੌ ਫੀਸਦੀ ਸਿੱਖ ਸਿਧਾਂਤਾਂ ਦੇ ਇੱਕ ਉਸ ਪਦਵੀ ਉੱਤੇ ਸੇਵਾ ਕਰ ਚੁੱਕੇ ਹੈ ਜਿਹੜੀ ਪਦਵੀ ਨੂੰ ਸਿੱਖ ਦੇ ਸਿੱਖੀ ਵਰਤਮਾਨ ਤੇ ਸਦੀਆਂ ਤੋਂ ਉਹਨੂੰ ਪ੍ਰਵਾਨ ਅਕਾਲ ਤਖਤ ਸਾਹਿਬ ਜਾਂ ਪੰਜ ਤਖਤ, ਉਹਨਾਂ ਵਿੱਚੋਂ ਉਹਨਾਂ ਨੇ ਸੇਵਾ ਨਿਭਾਈ ਹੈ। ਇਸ ਲਈ ਉਹ ਉਹ ਮੈਂ ਸਮਝਦਾ ਉਹ ਉਸ ਮਿਆਰ ਨੂੰ ਵੀ ਇੱਥੇ ਲਿਆਉਣਗੇ, ਅਕਾਲੀ ਦਲ ਨੂੰ ਉਸ ਮਿਆਰ ਤੱਕ ਲਿਆਉਣ ਲਿਜਾਣ ਦੀ ਕੋਸ਼ਿਸ਼ ਕਰਨਗੇ।
लोग विश्वास करेंगे अकाली दल पर?
ਲੋਕੀ ਤਾਂ ਅਕਾਲੀ ਦਲ ਤੇ ਤੁਸੀਂ ਕਹਿੰਦੇ, ਜਦੋਂ ਨਿਰਾਸ਼ ਬੰਦਾ ਹੁੰਦਾ ਉਹ ਵਿਸ਼ਵਾਸ ਦੀ ਤਲਾਸ਼ ਕਰਦਾ ਹੈ। ਨਿਰਾਸ਼ ਬੰਦਾ ਇੱਕ ਚੀਜ਼ ਦੀ ਤਲਾਸ਼ ਕਰਦਾ ਹਰ ਵੇਲੇ ਵੀ ਵਿਸ਼ਵਾਸ ਮਿਲ ਜੇ, ਕਿ ਇਹਦੇ ਵਿੱਚ ਵਿਸ਼ਵਾਸ ਮਿਲ ਜੇ, ਕਿ ਸੱਚੀ ਮੁੱਚੀ ਧਰਵਾਸ ਮਿਲ ਜੇ, ਸੈਟਿਸਫੈਕਸ਼ਨ ਆ ਜੇ, ਉਮੀਦ ਆ ਜੇ। ਤੇ ਅਕਾਲੀ ਦਲ ਦੇ ਵਰਕਰਾਂ ਨੂੰ, ਅਕਾਲੀ ਦਲ ਨਾਲ ਜੁੜੇ ਲੋਕਾਂ ਨੂੰ, ਹਮਦਰਦਾਂ ਨੂੰ ਇੱਕ ਨਿਰਾਸ਼ਾ ਦੂਰ ਹੋ ਗਈ ਹੈ, ਇੱਕ ਵਿਸ਼ਵਾਸ ਆ ਗਿਆ, ਇੱਕ ਧਰਵਾਸ ਮਿਲ ਗਿਆ ਵੀ ਨਹੀਂ, ਇਹ ਤਾਂ ਕੁਛ ਕਰਨਗੇ। ਮੈਨੂੰ ਉਮੀਦ ਹੈ ਕਿ Giani Harpreet Singh ਔਰ ਮਾਨਯੋਗ ਬੀਬੀ ਸਤਵੰਤ ਕੌਰ ਜੀ, ਮੈਂ ਜਦੋਂ ਵੀ ਉਹਨਾਂ ਦਾ ਨਾਂ ਲੈਂਦਾ ਹੱਥ ਬੰਨ੍ਹ ਕੇ ਲੈਂਦਾ, ਕਿਉਂਕਿ ਬਹੁਤ ਵੱਡੀ ਸੇਵਾ ਦੀ ਪੁੰਜ ਹਸਤੀ ਦੇ ਪਰਿਵਾਰ ਵਿੱਚੋਂ ਉਹ ਬੇਟੀ ਹੈ। ਉਹ ਉਹ ਪੰਥ ਦੀ ਬੇਟੀ ਹਨ, ਉਹ ਪੰਥ ਦੀ ਸਪੁੱਤਰੀ ਹਨ। ਦੁਨੀਆ ਭਰ ਦੇ ਪੰਥ ਸੋਚ ਵਾਲੇ ਸੱਜਣਾ ਨੇ, ਇਕੱਲੇ ਕੈਨੇਡਾ ਵਿੱਚ ਹੀ ਚਾਰ ਸੌ ਗੁਰਦੁਆਰਾ ਸਭ ਇਹਨਾਂ ਨਾਲ ਲੱਗ ਜਾਂਦੇ ਬੀਬੀ ਸਤਵੰਤ ਕੌਰ ਤੇ ਸਿੰਘ ਸਾਹਿਬ ਦੇ ਨਾਲ।